ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 10 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 5 ਮਈ ਤੱਕ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸੋ ਇਸ ਲਈ ਦੀਆਂ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਤੇ ਲਗਭਗ 6:15 ਇਸ ਵੇਲੇ ਵੱਜ ਰਹੇ ਨੇ ਤੇ 25 ਅਪ੍ਰੈਲ ਦਾ ਦਿਨ ਆਪਣੇ ਆਖਰੀ ਪੜਾਅ 'ਤੇ ਹੈ। ਜੇਕਰ ਆਪਾਂ ਗੱਲ ਕਰਦੇ ਹਾਂ ਜੀ ਪੰਜਾਬ, ਹਰਿਆਣਾ, ਰਾਜਸਥਾਨ ਦੀ, ਰਾਜਸਥਾਨ ਵਾਲੇ ਪਾਸੇ ਇਸ ਵੇਲੇ ਇੱਕ ਬੱਦਲ ਬਣ ਰਿਹਾ, ਜਿਹੜਾ ਕਿ ਆਉਂਦੇ 2-3 ਘੰਟਿਆਂ ਦੇ ਵਿੱਚ ਕਿਤੇ ਕਿਤੇ ਹਲਕੀ ਮੋਟੀਆਂ ਕਾਰਵਾਈਆਂ ਦੇ ਸਕਦਾ, ਉਹ ਵੀ ਹਲਕੀ ਬੂੰਦਾਬਾਂਦੀ, ਕਿਤੇ ਕਿਤੇ ਹਲਕੀ ਕਿਣਮਿਣ, ਖਾਸ ਕਰ ਬੀਕਾਨੇਰ ਤੇ ਜਿਹੜੇ ਪੱਛਮੀ ਭਾਗ ਨੇ ਔਰ ਨਾਲ ਲੱਗਦੇ ਜਿਹੜੇ ਖੇਤਰ ਹੈ, ਇਹਨਾਂ ਭਾਗਾਂ ਦੇ ਵਿੱਚ ਉਮੀਦ ਰਹੇਗੀ ਹਲਕੀ ਕਿਣਮਿਣ ਦੀ ਅਗਲੇ 3-4 ਘੰਟਿਆਂ ਦੇ ਦਰਮਿਆਨ। ਪੰਜਾਬ ਵਾਲੇ ਪਾਸੇ ਜੇਕਰ ਦੇਖਦੇ ਹਾਂ, ਸ਼੍ਰੀ ਗੰਗਾਨਗਰ, ਫਾਜ਼ਿਲਕਾ, ਬਠਿੰਡਾ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਉੱਪਰ ਦੀ ਹਲਕਾ ਬੱਦਲ ਗੁਜ਼ਰ ਰਿਹਾ। ਮੀਂਹ ਦੇ ਆਸਾਰ ਕੋਈ ਨਹੀਂ ਹੈ ਜੀ, ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰਦੀ ਰਹਿਣੀ ਹੈ। ਜੇਕਰ ਹਲਕੀ ਕਿਣਮਿਣ ਜਿਹੀ ਹੋ ਜਾਂਦੀ ਹੈ 5-7 ਮਿੰਟਾਂ ਵਾਲੀ, ਉਹ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਬਾਕੀ ਮੌਸਮ ਗਰਮ ਤੇ ਖੁਸ਼ਕ ਬਣਿਆ ਹੋਇਆ ਜੀ। ਅੱਜ ਦਾ ਪਾਰਾ ਜੇਕਰ ਆਪਾਂ ਅੰਦਾਜ਼ਾ ਲਗਾਉਂਦੇ ਹਾਂ ਤੇ 40 ਤੋਂ ਪਾਰ ਹੀ ਹੋਏਗਾ। 38, 39, 40 ਦੇ ਆਸ-ਪਾਸ ਟੈਂਪਰੇਚਰ ਕੁਝ ਜ਼ਿਲ੍ਹਿਆਂ ਦੇ ਵਿੱਚ ਤੇ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ 40 ਤੋਂ ਪਾਰ ਟੈਂਪਰੇਚਰ ਦਰਜ ਹੋਏ ਹੋਣਗੇ ਤੇ ਹਰਿਆਣਾ ਦੇ ਵਿੱਚ ਵੀ ਇਹੋ ਹਾਲ ਹੈ। ਜੇਕਰ ਆਪਾਂ ਗੱਲ ਕਰੀਏ ਜੀ ਹਵਾਵਾਂ ਦੀ, ਉੱਤਰ ਪੱਛਮ ਦੀਆਂ ਹਵਾਵਾਂ ਹਲਕੇ ਤੋਂ ਦਰਮਿਆਨੇ ਮੱਧਮ ਰਫ਼ਤਾਰ 'ਤੇ ਜਿਹੜੀਆਂ ਨੇ ਚੱਲ ਰਹੀਆਂ ਨੇ। ਹੀਟ ਵੇਵ ਦੇ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਸੀ ਤੇ ਹੀਟ ਵੇਵ ਬਹੁਤੇ ਭਾਗਾਂ ਦੇ ਵਿੱਚ ਚੱਲ ਰਹੀ ਆ। ਗਰਮ ਲੋ ਦੇ ਅਲਰਟ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਤਾ ਸੀ ਕਿ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਤੇ ਆਉਂਦੇ ਦਿਨਾਂ ਦੇ ਲਈ ਵੀ ਹੀਟ ਵੇਵ ਦੇ ਅਲਰਟ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਅਗਲੇ 4-5 ਦਿਨ ਹੀਟ ਵੇਵ ਚੱਲਣੀ ਹੈ ਜੀ 28, 29 ਤੱਕ। ਉਸ ਤੋਂ ਬਾਅਦ 30 ਤੋਂ ਲੈ ਕੇ 5 ਮਈ ਦੇ ਵਿਚਕਾਰ ਜਿਹੜਾ ਸਿਸਟਮ ਲੱਗਣਾ, ਉਹ ਬਿਲਕੁਲ ਐਜ਼ it ਉਸੇ ਤਰ੍ਹਾਂ ਲੱਗ ਰਿਹਾ ਜਿਵੇਂ ਕਿ ਸਾਨੂੰ ਅਪਡੇਟ ਦਿੱਤੀ ਸੀ ਤੇ ਦਰਮਿਆਨੇ ਤੋਂ ਲੈ ਕੇ ਤਗੜੇ ਮੀਂਹ ਪਲੱਸ ਤਗੜੀ ਗੜੇਮਾਰ ਪਲੱਸ ਤਗੜਾ ਹਨੇਰ ਝੱਖੜ ਝੱਲੇਗਾ। ਉਹ ਭਾਵੇਂ ਪੰਜਾਬ ਦੇ ਖੇਤਰ ਹੈ, ਹਰਿਆਣਾ, ਰਾਜਸਥਾਨ, ਵੱਡੇ ਖੇਤਰ ਨੂੰ ਇਹ ਸਿਸਟਮ ਪ੍ਰਭਾਵਿਤ ਕਰੇਗਾ ਜੀ। ਪਹਾੜਾਂ ਦੇ ਵਿੱਚ ਵੀ ਮੀਂਹ ਲੱਗਣਗੇ ਪਰ ਮੈਦਾਨਾਂ ਦੇ ਵਿੱਚ ਜ਼ਿਆਦਾ ਜ਼ੋਰ ਇਹਦਾ ਰਹੇਗਾ ਤੇ ਪੰਜਾਬ ਦੇ ਵਿੱਚ ਵੀ ਬਹੁਤੇ ਖੇਤਰਾਂ ਦੇ ਵਿੱਚ, ਕੁਝ ਖੇਤਰਾਂ ਦੇ ਵਿੱਚ ਗੜੇਮਾਰ ਤੇ ਬਹੁਤੇ ਭਾਗਾਂ ਦੇ ਵਿੱਚ ਦਰਮਿਆਨੇ ਤੇ ਕਿਤੇ ਕਿਤੇ ਤੇਜ਼ ਛਰਾਟੇ ਲੱਗ ਸਕਦੇ ਨੇ ਇਸ ਸਿਸਟਮ ਦੇ ਮੁਤਾਬਕ। ਸੋ ਇਹ ਸਿਸਟਮ 30 ਨੂੰ ਵੀ ਸਰਗਰਮ ਹੋ ਸਕਦਾ, 1 ਤੋਂ ਵੀ ਹੋ ਸਕਦਾ ਜਾਂ ਹੋ ਸਕਦਾ 29 ਦੀ ਰਾਤ ਤੋਂ ਵੀ ਹੋ ਸਕਦਾ, ਅੱਗੇ ਪਿੱਛੇ 12-24 ਘੰਟੇ ਹੋ ਸਕਦੇ ਨੇ। ਤੇ ਜਿਵੇਂ ਜਿਵੇਂ ਆਪਾਂ ਲਾਗੇ ਜਾ ਰਹੇ ਹਾਂ ਸਿਸਟਮ ਦੇ, ਉਹਦੀ ਅਪਡੇਟ ਅਸੀਂ ਤੁਹਾਨੂੰ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਉਸ ਤੋਂ ਪਹਿਲਾਂ ਜਿਹੜੇ 4-5 ਦਿਨ ਨੇ ਜੀ ਗਰਮੀ ਵਾਲੇ ਹੋਣਗੇ ਤੇ ਹੀਟ ਵੇਵ ਤੋਂ ਆਪਾਂ ਬਚ ਕੇ ਰਹਿਣਾ, ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਬਚਾ ਕੇ ਰੱਖਣਾ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਚੰਡੀਗੜ੍ਹ, ਦਿੱਲੀ, ਹਰਿਆਣਾ ਔਰ ਪੰਜਾਬ ਦੀ ਅਪਡੇਟ ਤੁਹਾਡੇ ਸਾਹਮਣੇ ਹੈ। ਅਗਲੇ 5 ਦਿਨਾਂ ਦੇ ਲਈ ਹੀਟ ਵੇਵ ਦੇ ਅਲਰਟ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। 29, 30 ਤਰੀਕ ਤੱਕ ਹੀਟ ਵੇਵ ਚੱਲਣੀ ਹੈ। ਹਾਲਾਂਕਿ 29 ਤੋਂ ਬਦਲਾਅ ਸੰਭਵ ਹੈ ਮੌਸਮ ਦੇ ਵਿੱਚ, ਪਰ ਕੁਝ ਖੇਤਰਾਂ ਦੇ ਵਿੱਚ ਹੀਟ ਵੇਵ ਫਿਰ ਤੋਂ ਚੱਲਦੀ ਰਹੇਗੀ। ਭਾਵੇਂ ਪੂਰਾ ਚੱਲ ਹੋਏਗਾ 29 ਤਰੀਕ ਨੂੰ ਪੁਰੇ ਦੀ ਹਵਾ, ਯਾਨੀ ਕਿ ਈਸਟ ਵਿੰਡ, ਪਰ ਉਹਦੇ ਵਿੱਚ ਵੀ ਗਰਮਾਹਟ ਹੋਏਗੀ, ਨਿੱਘ ਜਿਹੜਾ ਨਮੀ ਲਿਆ ਕੇ ਸਿੱਟੇਗੀ, ਜਿਹਦੇ ਨਾਲ ਕਹਿ ਸਕਦੇ ਹਾਂ ਹਿਊਮਿਡਿਟੀ ਬਣੇਗੀ। ਹਿਊਮਿਡਿਟੀ ਬਣਨ ਕਾਰਨ ਜਿਹੜੀ ਹੁੰਮਸ ਦੇ ਵਿੱਚ ਵਾਧਾ ਹੋਵੇਗਾ।
ਤੇ ਇਹ ਸਭ ਕੁਝ ਡਿਪੈਂਡ ਕਰੇਗਾ ਸਿਸਟਮ ਨੂੰ ਸਪੋਰਟ ਕਿੰਨੀ ਕੁ ਮਿਲਦੀ ਹੈ, ਪੂਰਾ ਕਿੰਨੀ ਰਫ਼ਤਾਰ 'ਤੇ ਚੱਲਦਾ, ਹੀਟ ਕਿੰਨੀ ਲੱਗਦੀ ਹੈ, ਅਤੇ ਫਿਰ 30 ਤਰੀਕ ਨੂੰ ਆਸਾਰ ਬਣ ਜਾਣਗੇ ਮੀਂਹ ਝੱਖੜ ਦੇ। ਅਤੇ ਫਿਲਹਾਲ ਜੀ ਬਚ ਕੇ ਆਪਾਂ ਹੀਟ ਵੇਵ ਤੋਂ ਰਹਿਣਾ। ਯੈਲੋ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ ਮੌਸਮ ਵਿਭਾਗ ਵੱਲੋਂ ਆਉਂਦੇ ਦਿਨਾਂ ਦੇ ਲਈ। ਉਸ ਤੋਂ ਬਾਅਦ ਸਿਸਟਮ ਵੀ ਲੱਗਣ ਨੂੰ ਤਿਆਰ ਹੈ ਅਤੇ ਸਿਸਟਮ ਤੋਂ ਬਾਅਦ ਇੱਕ ਸਿਸਟਮ ਹੋਰ ਆ ਰਿਹਾ ਜਿਹੜਾ ਕਿ 5, 6, 7 ਜਾਂ ਫਿਰ ਕਹ ਲਈਏ 6, 7, 8 ਇਹਨਾਂ ਦਿਨਾਂ ਦੇ ਦਰਮਿਆਨ ਲੱਗੇਗਾ। ਉਹ ਸਿਸਟਮ ਵੀ ਤਗੜੇ ਲੈਵਲ ਦਾ, ਇਸ ਲਈ ਦੋ ਸਿਸਟਮ ਵੀ ਦੋਨੋਂ ਤਗੜੇ ਜਾਪ ਰਹੇ ਨੇ ਹਾਲੇ। ਇਹਨਾਂ ਦੇ ਵਿੱਚ ਫੇਰ ਬਦਲ ਵੀ ਹੋ ਸਕਦਾ। ਬਾਕੀ ਇਹਦੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਤੱਕ ਅਸੀਂ ਦਿੰਦੇ ਰਹਾਂਗੇ ਜੀ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।